ਚਾਹਵੇ ਤਾਂ ਬਿਲਕੁਲ ਵਿਧਾਇਕਾਂ ਦੀ ਇਨਵੋਲਵਮੈਂਟ ਹੈ, ਪੁਲਿਸ ਦੇ ਸਾਰੇ ਨਹੀਂ, ਕੁਝ ਤੇ ਪੁਲਿਸ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਵਿੱਚ, ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ। ਉਸ ਤੋਂ ਬਗੈਰ ਨਸ਼ਾ ਇੰਨਾ ਵੱਡੀ ਪੱਧਰ ਤੇ ਵਿਕ ਹੀ ਨਹੀਂ ਸਕਦਾ। ਇੱਕਾ ਦੁੱਕਾ ਕੇਸ ਹੋ ਸਕਦੇ ਹੈਗੇ, ਪਰ ਜਿੱਡਾ ਵੱਡਾ ਨੈਟਵਰਕ ਆਪਰੇਟਿਵ ਹੈਗਾ ਹੈ, ਔਰ ਜੋ ਜਿਨ੍ਹਾਂ ਦੇ ਆਪਣੇ ਇਹਨਾਂ ਦੇ ਇੱਕ ਬੜੇ ਮ- ਬਹੁਤ ਇੰਪੋਰਟੈਂਟ ਐਮਐਲਏ ਨੇ ਆਪਣਾ ਅੰਮ੍ਰਿਤਸਰ ਤੋਂ, ਅਹ, ਕੁੰਵਰ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਕਿਹਾ ਜਿਹੜਾ ਮੇਰੇ ਹਲਕੇ 'ਚ ਨਸ਼ਾ ਵਿਕ ਰਿਹਾ, ਉਹ ਜਿਹੜਾ ਚੱਢਾ ਹੈਗਾ, ਦੇ- ਜਿਹੜਾ ਦਿੱਲੀ ਤੋਂ ਮਤਲਬ ਇਹਨਾਂ ਦਾ ਪੰਜਾਬ ਤੋਂ ਐਮਪੀ ਚੁਣਿਆ ਗਿਆ ਰਾਜ ਸਭਾ ਦਾ ਅਹ, ਰਾਘਵ ਚੱਢਾ, ਉਹਦੇ ਦੁਆਰਾ ਮਨੋਨੀਤ ਜਾਂ ਅਪਾਇੰਟ ਕੀਤੇ ਹੋਏ ਇੱਕ ਐਸਐਸਪੀ ਦੀ ਨਿਗਰਾਨੀ ਹੇਠ ਨਸ਼ਾ ਵਿਕ ਰਿਹਾ ਹੈਗਾ। ਇੰਨਾ ਸਿੱਧਾ ਇਲਜ਼ਾਮ। ਉਹਨਾਂ ਦੇ ਹੁਣੇ ਇੱਕ ਐਮਐਲਏ ਨੇ ਅੰਮ੍ਰਿਤਸਰ ਤੋਂ, ਉਹਨੇ ਵੀ ਇਲਜ਼ਾਮ ਲਾਏ, ਬਾਅਦ ਚਾਹੇ ਡਰਾ ਧਮਕਾ ਕੇ ਜਾਂ ਪੁਚਕਾਰ ਕੇ ਉਹਨੂੰ ਵਾਪਸ ਉਹਨੂੰ ਆਪਣੇ ਉਹਨੇ ਬਿਆਨਾਂ ਤੋਂ ਵਾਪਸ ਕੀਤਾ ਗਿਆ ਹੈਗਾ। ਪਰ ਇਹ ਅਸਲੀਅਤ ਹੈਗੀ, ਇਹਨਾਂ ਦੇ ਆਪਣੀ ਪਾਰਟੀ 'ਚ ਇਸ ਬਾਰੇ ਬ- ਬਗਾਵਤ ਉੱਠ ਰਹੀ ਹੈ ਜਾਂ ਵਿਰੋਧੀ ਸੁਰਾਂ ਉੱਠ ਰਹੀਆਂ ਨੇ, ਜੋ ਮਤਲਬ ਆਪਾਂ ਦਿਨ ਪਰ ਦਿਨ ਦੇਖ ਰਹੇ ਹੈਗੇ ਜੀ। ਸੋ ਬਗੈਰ ਸਰਕਾਰ ਦੀ, ਬਗੈਰ ਪੁਲਿਸ ਦੀ ਸ਼ਹਿ ਤੋਂ, ਇਹਦੀ ਮੁਲੀ ਮਿਲੀ ਭੁਗਤ ਤੋਂ ਬਗੈਰ ਪੰਜਾਬ ਦੇ ਐਡੇ ਵੱਡਾ ਨਸ਼ੇ ਦਾ ਕਾਰੋਬਾਰ, ਅਰਬਾਂ ਖਰਬਾਂ ਰੁਪਏ ਦਾ ਕਾਰੋਬਾਰ।
ਰੰਗਲਾ ਪੰਜਾਬ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਗਾ, ਪਰ ਮੁੱਖ ਮੰਤਰੀ ਸਾਹਿਬ, ਆਪਣੀ ਸਰਕਾਰ ਦਾ ਹਾਲ ਦੇਖੋ ਔਰ ਪਟਿਆਲੇ ਦੇ ਪ੍ਰਸ਼ਾਸਨ ਦਾ ਹਾਲ ਦੇਖੋ, ਗਵਰਨੈਂਸ ਦਾ ਹਾਲ ਦੇਖੋ ਕਿ ਅੱਜ ਸਿਟਿੰਗ ਕੈਬਨਿਟ ਮਿਨਿਸਟਰ ਐਮਪੀ ਚੋਣ ਲੜਦਾ ਹੋਵੇ ਔਰ ਫਤਵਾ ਕਾਂਗਰਸ ਪਾਰਟੀ ਦੇ ਹੱਕ ਵਿੱਚ ਜਾਂਦਾ ਹੋਵੇ। ਉਹਦਾ ਸਿੱਧਾ ਸਿੱਧਾ ਕਾਰਨ ਹੈ ਕਿ ਜੋ ਅੱਜ ਐਮਪੀ ਸਾਹਿਬ ਔਰ ਤਮਾਮ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਜੋ ਇਸ਼ੂ ਨੂੰ ਹਾਈਲਾਈਟ ਕੀਤਾ, ਮੈਂ ਉਹਨੂੰ ਸੈਕੰਡ ਕਰਦਾ। ਔਰ ਜੋ ਗੁੰਡਾਗਰਦੀ, ਜੋ ਤਸ਼ੱਦਦਾਂ ਸਰਕਾਰ ਸਰਕਾਰ ਵੱਲੋਂ ਔਰ ਉਹਦੇ ਸਰਕਾਰ ਦੇ ਆਫਿਸ ਬੇਅਰਰਸ ਵੱਲੋਂ ਜੋ ਹੋ ਰਹੀ ਹੈ, ਬਿਊਰੋਕ੍ਰੇਸੀ ਵੱਲੋਂ ਹੋ ਰਹੀ ਹੈ, ਉਹ ਨਿੰਦਣਯੋਗ ਹੈ ਔਰ ਸਖਤ ਤੋਂ ਸਖਤ ਸ਼ਬਦਾਂ 'ਚ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਔਰ ਇਹਦਾ ਜਿਹੜਾ ਮੋੜਵਾਂ ਜਵਾਬ ਹੈ, ਆਉਣ ਵਾਲੇ ਟਾਈਮ ਦਵਾਂਗੇ ਵੀ। ਇਸ ਮੌਕੇ ਤੇ ਵਾਰਨਿੰਗ ਵੀ ਅਸੀਂ ਪੁਲਿਸ ਅਫਸਰਾਂ ਨੂੰ ਔਰ ਸਰਕਾਰ ਦੇ ਪ੍ਰਸ਼ਾਸਨ ਨੂੰ ਦੇਣਾ ਚਾਹੁੰਦੇ ਹਾਂ ਕਿ ਆਪਣੇ ਹਾਲਾਤ ਔਰ ਕੰਮ ਕਰਨ ਦਾ ਜਿਹੜਾ ਤਰੀਕਾ ਹੈ, ਉਹਨੂੰ ਛੇਤੀ ਤੋਂ ਛੇਤੀ ਬਦਲ ਲਓ। ਪੰਜਾਬ ਦੇ ਲੋਕਾਂ ਨੇ ਪਸੰਦ ਨਹੀਂ ਕੀਤਾ ਕਿ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ ਤੇ ਗੰਦਲਾ ਪੰਜਾਬ ਵਾਲੇ ਪਾਸੇ ਨੂੰ ਤੁਸੀਂ ਲੈ ਗਏ ਹੋ। ਗਵਰਨੈਂਸ, ਪੂਅਰ ਗਵਰਨੈਂਸ ਦਾ ਇੱਕ ਅਹ, ਇੱਕ ਨਮੂਨਾ ਪੰਜਾਬ ਦੀ ਸਰਕਾਰ ਨੇ ਦਿਖਾਇਆ ਹੈ। ਮੈਂ ਠੀਕ ਸੈਕਿੰਡ ਕਰਦਾ, ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ। ਪਿੰਡ ਰੌਂਗਲਾ ਮੇਰੇ ਹਲਕੇ ਦੇ ਵਿੱਚ, ਰੋਟੀ ਛੰਨਾ, ਜਿੱਥੇ ਖੁੱਲ੍ਹੇਆਮ ਨਸ਼ਾ ਵਿਕ ਰਿਹਾ ਹੈ। ਰਿਕਾਰਡ ਚੱਕੇ ਗਏ ਸਰਪੰਚਾਂ ਦੇ ਵੀ ਇਹਨਾਂ ਨੂੰ ਕਿਸੇ ਤਰੀਕੇ ਪਰੇਸ਼ਾਨ, ਤੰਗ ਪਰੇਸ਼ਾਨ, ਲੇਡੀਜ਼ ਤੇ ਪਰਚੇ ਕਰਾਉਣ ਦੀ ਗੱਲ ਆਈ ਹੈ ਕਿ ਅਸੀਂ ਕਿਸੇ ਤਰੀਕੇ ਝਾੜੂ ਨੂੰ ਵੋਟਾਂ ਪਾ ਦਈਏ, ਪਰ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਸਨ, ਉਹ ਨਾਕਾਮਯਾਬ ਰਹੀਆਂ, ਪਰ ਬੜੀ ਵੱਡੀ ਗਿਣਤੀ ਨਾਲ ਡਾਕਟਰ ਧਰਮਵੀਰ ਗਾਂਧੀ ਜਿੱਤੇ ਆ। ਪਰ ਮੇਰਾ ਇੱਕ ਲਾਸਟ ਸਾਂਝੇ ਤੌਰ ਤੇ ਸਾਡੀ ਵਾਰਨਿੰਗ ਹੈ, ਇਹਨੂੰ ਜੋ ਪਿਛਲੇ ਢਾਈ ਸਾਲ 'ਚ ਵੀ ਹੋਇਆ, ਉਹਨੂੰ ਵੀ ਅਸੀਂ ਲਾਈਟਲੀ ਨਹੀਂ ਲੈ ਰਹੇ। ਪੰਜਾਬ ਕਾਂਗਰਸ ਔਰ ਅਸੀਂ ਇੱਥੇ ਬੈਠੇ ਪਟਿਆਲੇ ਦੇ ਵਿੱਚ, ਇਹਨੂੰ ਲਾਈਟਲੀ ਨਹੀਂ ਲਿੱਤਾ ਜਾ ਰਿਹਾ।
ਇਹਨੂੰ ਬੜਾ ਕੰਨ ਖੋਲ੍ਹ ਕੇ ਬੜੀ ਸੰਜੀਦਗੀ ਨਾਲ ਸਾਰੇ ਅਫਸਰ ਦੇਖਣ ਕਿ ਆਪਣਾ ਰਵੱਈਆ ਠੀਕ ਕਰਨ, ਨਹੀਂ ਤਾਂ ਕਾਂਗਰਸ ਪਾਰਟੀ ਨੂੰ ਸੜਕਾਂ ਤੇ ਉਤਰਨਾ ਪੈਣਾ ਹੈ। ਔਰ ਬੇਨਕਾਬ ਤਾਂ ਅੱਧੇ ਤਾਂ ਹੋ ਗਏ ਤੇ ਹੁਣ ਪੂਰਾ ਅਸੀਂ ਬੇਨਕਾਬ ਕਰਾਂਗੇ ਔਰ ਸੜਕਾਂ ਤੇ ਲੜਾਈ ਲੈਣ ਲਈ ਧਰਮਵੀਰ ਗਾਂਧੀ ਜੀ ਦੀ ਲੀਡਰਸ਼ਿਪ ਦੇ ਵਿੱਚ ਪਟਿਆਲੇ 'ਚ ਅਸੀਂ ਪੂਰਨ ਤੌਰ ਤੇ ਤਿਆਰ ਹਾਂ। ਇਹ ਅਸੀਂ ਵਾਰਨਿੰਗ ਵੀ ਦੇਣਾ ਚਾਹੁੰਦੇ ਹਾਂ, ਬੇਨਤੀ ਵੀ ਕਰਨਾ ਚਾਹੁੰਦੇ ਹਾਂ ਕਿ ਜੋ ਮਸਲੇ ਨੇ, ਇਲੀਗਲ ਕੰਸਟਰਕਸ਼ਨ ਦੇ ਮਸਲੇ ਆ ਸਾਹਮਣੇ ਆ ਰਹੇ ਨੇ, ਨਸ਼ਾ ਵੇਚਣ ਦੇ ਮਸਲੇ ਸਾਹਮਣੇ ਆ ਰਹੇ ਨੇ, ਇਲੀਗਲ ਮਾਈਨਿੰਗ ਦੇ ਮਸਲੇ ਸਾਹਮਣੇ ਆ ਰਹੇ ਨੇ, ਕੇਬਲ ਮਾਫੀਏ ਦੇ ਮਸਲੇ ਸਾਹਮਣੇ ਆ ਰਹੇ ਨੇ, ਇਹਨਾਂ ਸਾਰੀਆਂ ਮਸਲਿਆਂ ਨੂੰ ਦੂਰ ਕਰਨਾ ਪੈਣਾ ਹੈ। ਨਹੀਂ ਤਾਂ ਜੋ ਹਾਲ ਤੁਹਾਡਾ ਹੁਣ ਹੋਇਆ ਹੈ, ਇਦੂੰ ਮਾੜਾ ਹਾਲ ਹੁਣ ਤੁਹਾਡਾ ਵਿਧਾਨ ਸਭਾ ਦੇ ਵਿੱਚ ਹੋਣਾ, ਉਹਦੀ ਤਿਆਰੀ ਕਰ ਲਓ। ਪੰਜਾਬ ਦੇ ਔਰ ਖਾਸ ਤੌਰ ਤੇ ਪਟਿਆਲੇ ਦੇ ਲੋਕ ਕਾਂਗਰਸ ਪਾਰਟੀ ਵੱਲ ਲੱਗ ਚੁੱਕੇ ਨੇ। ਅਫਸਰਸ਼ਾਹੀ ਨੂੰ ਬੇਨਤੀ ਹੈ ਔਰ ਵਾਰਨਿੰਗ ਵੀ ਹੈ ਕਿ ਆਪਣੇ ਕੰਮ ਕਰਨ ਦਾ ਰਵੱਈਆ ਬਿਲਕੁਲ ਛੇਤੀ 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 ਹੁਣ ਚੇਂਜ ਕਰ ਲਓ ਤਾਂ ਬਹੁਤ ਅੱਛੇ ਰਹੋਗੇ।
ਮੋਹਿਤ ਜੀ, ਢਾਈ ਤੁਹਾਡੀਆਂ ਅਠਾਈ ਵਾਰਡਾਂ ਨੇ ਤੇ ਸਰਪੰਚੀ ਇਲੈਕਸ਼ਨ ਵੀ, ਕਿੱਦਾਂ ਦੀਆਂ ਤਿਆਰੀਆਂ ਨੇ ਬਹੁਤ ਤੁਹਾਡੀਆਂ ਹੁਣ?
ਦੇਖੋ, ਸਰਕਾਰ ਪਹਿਲਾਂ ਹੀ ਕਰਾਉਣਾ ਨਹੀਂ ਸੀ ਚਾਹੁੰਦੀ, ਪੰਚਾਇਤਾਂ ਭੰਗ ਕਰਤੀਆਂ ਸਨ ਔਰ ਹਾਈ ਕੋਰਟ ਨੇ ਉਹਦਾ ਜਵਾਬ ਦਿੱਤਾ। ਸਰਕਾਰ ਭੱਜ ਰਹੀ ਸੀ ਪੰਚਾਇਤ ਚੋਣਾਂ ਕਰਾਉਣ ਤੋਂ ਤੇ ਅੱਜ ਮਜਬੂਰਨ ਤੌਰ ਤੇ ਉਹਨਾਂ ਨੂੰ ਕਰਾਉਣਾ ਪੈ ਰਿਹਾ। ਔਰ ਸਾਡਾ ਜਿਹੜਾ ਕਾਡਰ ਹੈ ਬਿਲਕੁਲ ਪੂਰਨ ਤੌਰ ਤੇ ਤਿਆਰ ਹੈ ਔਰ ਮੋੜਵਾਂ ਜਵਾਬ ਜਿਹੜਾ ਦੁਬਾਰਾ ਜਿਹੜੀ ਇੱਕ ਮੁੱਢਲੀ ਜਿਹੜੀ ਸਾਡੀ ਇਲੈਕਸ਼ਨ ਹੈ ਉਹਦੇ ਵਿੱਚ ਜੜ੍ਹਾਂ ਦੁਬਾਰਾ ਕਾਂਗਰਸ ਪਾਰਟੀ ਦੀਆਂ ਲੱਗ ਰਹੀਆਂ ਔਰ ਸਾਡੇ ਕਾਡਰਸ ਜਿੱਤ ਕੇ ਆਉਣਗੇ। ਸਰਪੰਚੀ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਜਿੱਥੇ ਜਿੱਥੇ ਔਰ ਲੋਕਲ ਇਲੈਕਸ਼ਨ ਜਿਹੜੀਆਂ ਹੋ ਰਹੀਆਂ, ਜਿਹੜੀਆਂ ਜਿਹੜੀ ਸਰਕਾਰ ਟਾਲਣਾ ਚਾਹ ਰਹੀ ਸੀ ਉਹ ਇਲੈਕਸ਼ਨ ਹੁਣ ਆਊਗੀ ਤਾਂ ਇਹਦੇ ਵਿੱਚ ਵੀ ਮੈਨੂੰ ਲੱਗਦਾ ਸੋਹਣਾ ਪਰਫਾਰਮ ਕਰਾਂਗੇ ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ ਦੇ ਥੱਲੇ।